ਬਾਈ ਖਾਲਸਾ, ਬਾਈ ਫਤਿਹ ਜੀ। ਤੇ ਬੇਨਤੀ ਹੈ ਵੀ ਆ ਦੇਖੋ ਜੀ, ਆਪਾਂ ਸਿੱਖ ਧਰਮ 'ਚ ਰਹਿੰਦੇ ਹੋਏ ਆਪਾਂ ਯਕੀਨ ਕਰਦੇ ਚੀਜ਼ਾਂ ਤੇ, ਲੇਕਿਨ ਆਹ ਮੇਰੇ ਸਾਹਮਣੇ ਗੁਰਸਿੱਖ ਪ੍ਰਭਾਵ ਜੀ ਖੜੇ ਸਾਡੇ, ਇਹਨਾਂ ਹੱਥ 'ਚ ਵਾਲ ਨੇ। ਮੈਂ ਭੁੱਚੋ ਮੰਡੀ ਬੇਗਾ ਲਹਿਰਾ ਤੋਂ ਬੋਲ ਰਿਹਾ ਗਾ ਕਿ ਉੱਥੇ ਭੁੱਚੋ ਮੰਡੀ ਜਾ ਕੇ ਜਾਣੀ ਕਿ ਜਿਹੜਾ ਆਪਾਂ ਚੀਜ਼ ਨਹੀਂ ਮੰਨਦੇ ਉਹ ਚੀਜ਼ ਹੋਈ ਹੈਗੀ। ਆਹ ਦੇਖੋ ਜੀ, ਗੁਰਸਿੱਖ ਖੜੇ ਆ ਤੇ ਹੋਰ ਵਿੱਚ ਕੱਟ ਹੈ।
ਪਰ ਇਹ ਚੀਜ਼ਾਂ ਅਸੀਂ ਨਹੀਂ ਨਾ ਮੰਨ ਰਹੇ ਜੀ, ਐਸੀ ਚੀਜ਼ ਇਹ ਨਹੀਂ, ਅਸੀਂ ਨਹੀਂ ਮੰਨ ਰਹੇ ਇਹ ਚੀਜ਼ਾਂ ਨੂੰ।
ਹਾਂਜੀ ਹਾਂਜੀ ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਲੇਕਿਨ ਹੋਇਆ ਜੀ, ਹੋਇਆ, ਠੀਕ ਹੈ।
ਇਹ ਲਈ ਹਾਂ ਨਹੀਂ ਇਹ ਹਾਂ
ਮੈਂ ਵੀ ਯਕੀਨ ਨਹੀਂ ਕਰਦਾ, ਲੇਕਿਨ ਹੋਇਆ ਜੀ, ਆਪਾਂ ਦੇਖ ਰਹੇ ਹਾਂ।
ਤੀਜਾ ਕੇਸ ਹੈ ਕੱਲ।
ਬਾਕੀ ਤੁਹਾਨੂੰ ਵਾਲ ਦਿਖਾ ਰਿਹਾ ਵੀਰ ਜੀ, ਬਾਕੀ ਤੁਹਾਨੂੰ ਮੈਂ ਉਹ ਜਿਹਦੇ ਜਿਹਦੇ ਲੀੜੇ ਦੇ ਵਾਲ ਕੱਟੇ ਗਿਆ ਮਾਤਾ ਦੇ, ਉਹ ਵੀ ਤੁਹਾਨੂੰ ਦਿਖਾ ਦਿਆਂ ਉਹਨਾਂ ਦਾ। ਅਸੀਂ ਜਾ ਰਹੇ ਹਾਂ ਉਧਰ, ਆ ਜਾਓ ਠੀਕ, ਕੋਈ ਨਾ ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਲੜਨ ਕੀ ਅਸੀਂ ਕੋਈ ਫਿਰ
ਠੀਕ ਹੈ, ਠੀਕ ਹੈ।
ਨਹੀਂ।
ਬੇ ਖਾਲਸਾ ਬੇ ਫਤਿਹ।
ਹਾਂਜੀ ਬਾਬਾ ਜੀ, ਹੁਣ ਮੇਰੀ ਮਾਤਾ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ ਵੀਰ ਜੀ, ਮੈਂ ਦੇਖੋ ਤੁਸੀਂ ਗੁਰਸਿੱਖ ਹੋਵੋਗੇ, ਮੈਂ ਵੀ ਗੁਰਸਿੱਖ ਹਾਂ, ਲੇਕਿਨ ਹਾਂਜੀ ਹਾਂ, ਆਪਾਂ ਇਹ ਚੀਜ਼ ਯਕੀਨ ਨਹੀਂ ਕਰਦੇ ਨਾ।
ਨਹੀਂ, ਮੈਂ ਟਕਸਾਲ ਤੋਂ ਪੜਿਆ ਜੀ।
ਜਦੋਂ ਮੈਨੂੰ ਪਤਾ ਲੱਗੇ ਜੀ ਮੈਂ ਮੱਲੋ ਮੱਲੀ ਜਦੋਂ ਭੱਜਿਆ। ਆਹ ਦੇਖੋ ਮਾਤਾ ਜੀ ਪਏ ਜੀ, ਇਹਨਾਂ ਦੇ ਵਾਲ ਕੱਟਿਆ ਗਿਆ, ਲੇਕਿਨ ਮੈਂ ਵੀ ਗੁਰਸਿੱਖ ਹਾਂ, ਸਾਰਾ ਪਰਿਵਾਰ ਗੁਰਸਿੱਖਾਂ ਦਾ ਜੀ ਆਪਣਾ।
ਮੈਂ ਖੁਦ ਮਸਤੂਆਣਾ
ਆਹ ਦੇਖੋ ਜੀ ਸਾਰੇ ਖੜੇ ਆ ਜੀ, ਲੇਕਿਨ ਆਪਾਂ ਯਕੀਨ ਨਹੀਂ ਕਰਦੇ, ਫਿਰ ਵੀ ਆਪਾਂ ਨੂੰ ਯਕੀਨ ਕਰਨਾ ਪੈਣਾ ਹੈਗਾ।
ਮੈਂ ਖੁਦ ਮਸਤੂਆਣਾ ਸਾਹਿਬ ਪੜਿਆ ਹੋਇਆ ਜੀ ਟਕਸਾਲ ਦੇ ਵਿੱਚ।
ਦੇਖੋ ਮਾਤਾ ਜੀ ਆ ਪਏ ਜੀ। ਹਾਂਜੀ ਹਾਂਜੀ, ਬੋਲੋ ਬੋਲੋ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਤੇ ਨਹੀਂ, ਲੇਕਿਨ ਹੁਣ ਐ ਨਹੀਂ, ਹੁਣ ਮੇਰੀ ਮਾਤਾ ਤਾਂ ਪਹਿਲਾਂ ਡੇਲੀ ਗੁਰਦੁਆਰੇ ਜਾਂਦੀ ਸੀ, ਹੁਣ ਵੀ 2 ਕੁ ਮਹੀਨਿਆਂ ਦੀ ਮਾਤਾ ਥੋੜੀ ਜਿਹੀ ਕਮਜ਼ੋਰ ਹੈ, ਤਾਂ ਕਰਕੇ ਜਾਂਦੀ ਨਹੀਂ।
ਹਾਂਜੀ ਹਾਂਜੀ, ਚਲੋ ਘਬਰਾਉਣ ਦੀ ਲੋੜ ਨਹੀਂ ਕੋਈ ਵੀ, ਕੋਈ ਗੱਲ ਨਹੀਂ, ਘਬਰਾਉਣ ਦੀ ਗੱਲ ਨਹੀਂ ਹੈਗੀ।
ਹਾਂ, ਤੇ ਵੀ ਹੁਣ ਮੇਰੀ ਮਾਤਾ ਦਾ ਇਹਨੇ ਤਾਂ ਆਪੇ ਨਹੀਂ ਕੱਟੇ ਜੀ, ਬਾਹਰ ਚ ਗਈ ਆ, ਬਾਹਰ ਚ ਗਈ ਤੇ ਬਾਹਰ ਚ ਹੀ ਰੋਲਣ ਗਈ ਹੈ, ਉਸ ਟਾਈਮ ਬਾਲ ਕੱਟੇ ਗਏ ਆ।
ਠੀਕ, ਅੱਛਾ,
ਮੈਂ ਪੂਲੇ ਗਿਆ ਹੋਇਆ ਸੀ ਤੇ ਵੀ ਉਸ ਤੋਂ ਬਾਅਦ ਜਿਹੜਾ ਸਾਹਮਣੇ ਬੰਦਾ ਬੈਠਾ ਸੀ, ਉਹ ਕਹਿੰਦਾ ਵੀ ਡਿੱਗ ਪਈ ਤੇਰਾ, ਕੋਈ ਬੰਦਾ ਨਹੀਂ, ਕੋਈ ਬੁੱਢੀ ਨਹੀਂ ਕੋਈ।
ਠੀਕ ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ,
ਵੀ ਜਿਵੇਂ ਇਹ ਕਹਿ ਰਹੇ ਆ ਵੀ ਬੰਦੇ ਨੇ ਵਾਲ ਕੱਟੇ ਜਾਂ ਬੁੱਢੀ ਨੇ ਵਾਲ ਕੱਟੇ, ਵੀ ਕੋਈ ਬੁੱਢੀ ਨਹੀਂ, ਕੋਈ ਬੰਦਾ ਨਹੀਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਬੰਦੇ ਬਾਹਰ ਹੀ ਬੈਠੇ ਜੀ।
ਮਾਤਾ ਤੁਸੀਂ ਕਹਿਣਾ ਚਾਹੋਗੇ ਤੁਸੀਂ ਗੱਲ ਕੋਈ?
ਉਹ ਵੀਰੇ, ਮੈਂ ਜਦੋਂ ਪਾਣੀ ਦੇ ਡੋਲ੍ਹਦਾ ਉਦੋਂ ਮੇਰੇ ਮੱਥਾ ਜਿਹਾ ਫਿਰ।
ਅੱਛਾ ਅੱਛਾ, ਤੁਹਾਨੂੰ ਕੋਈ ਪਤਾ ਲੱਗਿਆ ਵੀ ਆਉਂਦੀ ਤੀਜ ਦਾ ਜਾਂ ਕੋਈ ਆਪਣਾ ਹੋ ਸਕਦਾ ਜੀ ਆਪਣਾ ਕੋਈ ਕਿਸੇ ਦਾ ਕੋਈ ਗੱਲਬਾਤ ਹੁੰਦੀ ਹੈ ਵੀ ਉਹ ਕੱਟ ਗਿਆ ਜਾਂ ਹੋਰ ਤੁਹਾਨੂੰ ਕੋਈ? ਅੱਛਾ, ਤੁਹਾਨੂੰ ਜਮੀ ਪਤਾ ਲੱਗਿਆ ਹੈਗਾ। ਤੁਸੀਂ ਦਿਖਾ ਸਕਦੇ ਹੋ ਮਾੜਾ ਜਿਹਾ ਕੱਟੇ ਹੋਏ?
ਚਾਚਾ ਤੂੰ ਸਾਹਮਣੇ ਸੀ,
ਦਿਖਾ ਸਕਦੇ ਹੋ?
ਉਹ ਆ ਗਿਆ ਜੀ ਮੌਕੇ ਦਾ ਗਵਾਹ
ਠੀਕ ਹੈ।
ਜੀ।
ਆਹ ਦੇਖੋ ਵੀਰ ਜੀ, ਵਾਲ ਕੱਟੇ ਹੋਏ ਮਾਤਾ ਦੇ, ਆਪਾਂ ਯਕੀਨ ਨਹੀਂ ਕਰਦੇ ਹੈਗੇ, ਬਿਲਕੁਲ ਸਰੇਆਮ ਆਪਾਂ ਨੂੰ ਦਿਖ ਰਿਹਾ ਹੈਗਾ। ਆਹ ਦੇਖੋ ਜੀ, ਉਹ ਪਿੱਛੇ ਨੂੰ ਮੈਂ ਵਾਲ ਦਿਖਾ, ਕੱਟੇ ਵੀ ਲਿਫਾਫੇ ਵਿੱਚ ਪਏ ਤੁਹਾਨੂੰ ਉਹ ਵੀ ਦਿਖਾ ਰਿਹਾ। ਤੇ ਵੀਰ ਜੀ ਆਪਾਂ ਨੂੰ ਗੱਲਾਂ ਯਕੀਨ ਕਰਨਾ ਪੈਣਾ ਆਪਾਂ ਨੂੰ। ਤੇ ਗਵਾਹ ਕੌਣ ਹੈ ਵੀਰ ਜੀ ਇਹਨਾਂ ਨੂੰ?
ਇਹ ਮੌਕੇ ਦੀ ਜਿਹਨਾਂ ਨੇ ਚੱਕਿਆ।
ਆ ਬਾਈ ਨੇ ਚੱਕੀ ਹੈ।
ਹਾਂ ਵੀਰ ਜੀ, ਆਹ ਗਵਾਹ ਖੜੇ ਜੀ ਸਾਹਮਣੇ ਖੜੇ, ਕਹਿੰਦੇ ਵੀ ਅਸੀਂ ਵੀ ਦੇਖਿਆ ਕੱਟਦਾ ਵੀ ਸਾਨੂੰ ਪਤਾ ਹੀ ਲੱਗਿਆ। ਵੀਰ ਜੀ ਤੁਸੀਂ ਕਿਵੇਂ ਮੌਕੇ ਦੇ ਗਵਾਹ ਵੀ ਕਿਵੇਂ ਤੁਹਾਨੂੰ ਕਿਵੇਂ ਲੱਗਿਆ ਤੁਹਾਨੂੰ?
ਮੈਂ ਉੱਥੇ ਬੈਠਾ ਸੀਗਾ ਜੀ, ਮੈਨੂੰ ਤਾਂ ਇੱਕ ਬੁੜੀ ਡਿੱਗੀ ਪਈ ਹੈ ਦਿਸੀ ਹੈ ਤੇ ਆ ਕੇ ਮੈਂ ਹੀ ਚੱਕੀ ਹੈ ਤੇ ਉਸ ਵਕਤ ਡਿੱਗੀ ਕੋ ਚੱਕੀ ਨਹੀਂ ਹੈ ਤੇ ਦਿਸਿਆ ਕੁਛ ਨਹੀਂ ਕੋਈ।
ਅੱਛਾ ਜੀ, ਠੀਕ ਹੈ ਠੀਕ ਹੈ। ਦੇਖੀ ਵੀ ਬੇਹੋਸ਼ ਹੋ ਗਏ। ਅੱਛਾ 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 ਜੀ, ਠੀਕ ਹੈ। ਚਲੋ ਵੀਰ ਜੀ, ਸਾਨੂੰ ਇਹ ਗੱਲਾਂ ਯਕੀਨ ਕਰਨਾ ਪੈਣਾ, ਲੇਕਿਨ ਫਿਲਹਾਲ ਮੈਂ ਵੀ ਯਕੀਨ ਕਰਦਾ ਸੀ ਕਿ ਆਪਾਂ ਨੂੰ ਗੱਲਾਂ ਦਾ ਯਕੀਨ ਕਰਨਾ ਪੈਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।